ਹਾਂਜੀ ਮੇਰਾ ਵੀਰ, Sohi pb87 wala channel ਦੇਖ ਰਹੇ ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਅੱਜ ਕਾਫੀ ਦਿਨਾਂ ਦੇ ਬਾਅਦ ਜਿਹੜਾ ਸੂਰਜ ਨਿਕਲਿਆ ਤੇ ਦਿਨ ਪੂਰਾ ਐਨ ਫੁੱਲ ਵਾਂਗੂ ਖਿੜਿਆ ਵਾ, ਵਧੀਆ ਦਿਨ ਲੱਗਿਆ ਅੱਜ ਬਾਬੇ ਨਾਨਕ ਦੀ ਕਿਰਪਾ ਦੇ ਨਾਲ। ਸੋ ਸੋਚਿਆ ਕੁਝ ਭਰਾਵਾਂ ਦੇ ਜਿਹੜੇ ਸਵਾਲ ਸੀਗੇ, ਜਿਹੜੇ ਆਪਣੇ ਫੇਸ ਟੂ ਫੇਸ ਵੀ ਯਾਰ ਮਿੱਤਰ ਆਪਣੇ ਨਾਲ ਟੱਚ 'ਚ ਰਹਿੰਦੇ ਆ, ਤੇ ਕੁਝ ਭਰਾਵਾਂ ਦੇ ਕਮੈਂਟ ਵੀ ਜਿਹੜੇ ਆਪਾਂ ਰੀਡ ਕੀਤੇ ਆ ਵੀ ਬਾਈ ਕਣਕ ਆ ਜਿਹੜੀ ਰੰਗ ਨਹੀਂ ਬਣਾ ਰਹੀ, ਕਣਕ ਪੀਲੀ ਪੈ ਰਹੀ ਹੈ, ਵੀ ਹੁਣ ਕੀ ਕਰੀਏ। ਸੋ ਅੱਜ ਸਾਰੀ ਗੱਲਬਾਤ ਆਪਾਂ ਤੁਹਾਡੇ ਨਾਲ ਵੀਡੀਓ 'ਚ ਕਰਾਂਗੇ। ਸੋ ਜਿਹੜੇ ਭਰਾ ਆਪਣੇ ਨਵੇਂ ਆ ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਪੁਰਾਣਿਆਂ ਦਾ ਬਾਈ ਦਿਲੋਂ thank you. ਦੇਖੋ, ਸਭ ਤੋਂ ਪਹਿਲਾਂ ਤਾਂ ਕੋਈ ਵੀ ਫਸਲ ਹੈ, ਜਿੱਦਾਂ ਹੁਣ ਸਿਆਲ ਦੀ ਮੁੱਖ ਫਸਲ ਆਪਣੀ ਜਿਹੜੀ ਕਣਕ ਹੈ, ਕਣਕ ਦੇ ਪੀਲੇ ਪੈਣ ਦਾ ਕਾਰਨ ਮੇਨ ਤਾਂ ਇਹੀ ਆ ਵੀ ਸਾਰੇ ਭਰਾ ਜਿਹੜੇ ਖੇਤੀ ਕਰਦੇ ਉਹਨਾਂ ਨੂੰ ਪਤਾ ਵੀ ਸਾਡੀ ਕਣਕ ਦੇ ਵਿੱਚ ਕਿਸੇ ਨਾ ਕਿਸੇ ਤੱਤਾਂ ਦੇ ਵਿੱਚ ਰੁਕਾਵਟ ਆਈ ਆ, ਜਾਂ ਤੱਤਾਂ ਦੀ ਅਪਟੇਕ ਰੁਕੀ ਆ, ਜਾਂ ਤੱਤਾਂ ਦੀ ਵਾਧ ਘਾਟ ਹੋਈ ਆ। ਇਹ ਦੋ ਰੀਜ਼ਨ ਹੁੰਦੇ ਆ। ਜ਼ਰੂਰੀ ਨਹੀਂ ਹੁੰਦਾ ਵੀ ਦੇਖੋ ਕਣਕ ਦੇ ਵਿੱਚ ਜੇ ਤੱਤ ਪਾਏ ਆ ਫਿਰ ਵੀ ਬਾਈ ਕਣਕ ਰੰਗ ਨਹੀਂ ਬਣਾ ਰਹੀ। ਜੇ ਤੱਤ ਬੇਸ਼ੱਕ ਤੁਹਾਡੀ ਮਿੱਟੀ ਦੇ ਵਿੱਚ ਪਏ ਆ, ਪਰ ਉਹ ਟਰੈਵਲ ਨਹੀਂ ਕਰ ਰਹੇ ਤੁਹਾਡੇ ਬੂਟੇ ਦੇ ਵਿੱਚ, ਕਿਉਂਕਿ ਜਿਹੜੇ ਸਾਰੇ ਤੱਤ ਹੁੰਦੇ ਆ ਉਹ ਮੂਵੇਬਲ ਹੁੰਦੇ ਆ। ਬੂਟੇ ਦੇ ਵਿੱਚ ਉਹਨਾਂ ਨੇ ਅਪਟੇਕ ਕਰਨੀ ਹੁੰਦੀ ਹੈ, ਤਾਂ ਹੀ ਜਿਹੜੀ ਫਸਲ ਆ, ਫਸਲ ਨੇ ਆਪਣਾ ਮਤਲਬ ਕਿ ਵਧੀਆ ਤੰਦਰੁਸਤ ਰਹਿਣਾ ਹੁੰਦਾ। ਸੋ ਹੁਣ ਮੂਵ ਕਿੱਦਾਂ ਕਰਨਗੇ? ਜਿੱਦਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਲਗਾਤਾਰ 7-8 ਦਿਨ ਹੋ ਗਏ ਜਿਹੜੀ ਧੁੱਪ ਨਹੀਂ ਨਿਕਲੀ। ਧੁੱਪ ਨਾ ਨਿਕਲਣ ਕਰਕੇ ਦੇਖੋ, ਜਦੋਂ ਕਲੋਰੋਫਿਲ ਪ੍ਰਕਿਰਿਆ ਰੁਕਦੀ ਆ, ਭੋਜਨ ਪ੍ਰਕਿਰਿਆ ਰੁਕਦੀ ਆ ਬੂਟੇ ਦੇ ਵਿੱਚ, ਉਦੋਂ ਜਿਹੜੇ ਤੱਤਾਂ ਨੇ ਅਪਟੇਕ ਨਹੀਂ ਕਰਨਾ ਹੁੰਦਾ। ਮੇਨ ਰੀਜ਼ਨ ਤਾਂ ਇਹੀ ਆ। ਦੂਜਾ, ਜਿੱਦਾਂ ਹੁਣ ਇੱਕ YouTube ਦੇ ਉੱਤੇ ਪਿਛਲੇ 10-11 ਦਿਨ ਦੇ ਵਿੱਚ ਲਗਾਤਾਰ ਇੱਕੋ ਜਿਹੜੀ ਭਵਿੱਖਬਾਣੀ ਚੱਲਦੀ ਰਹੀ ਹੈ ਵੀ ਬਾਈ ਬਾਰਿਸ਼ ਬਹੁਤ ਦੱਸੀ ਵੀ ਹੈ ਪੰਜਾਬ ਦੇ ਵਿੱਚ, ਅੰਨੀ ਝੱਖੜ ਆਊਗਾ ਜਾਂ ਤੂਫਾਨ ਆਊਗਾ। ਸੋ ਇਸੇ ਕਰਕੇ ਬਹੁਤ ਭਰਾਵਾਂ ਨੇ ਜਿਹੜਾ ਕਣਕ ਨੂੰ ਜਿਹੜਾ ਦੂਜਾ ਪਾਣੀ ਲੱਗਦਾ, ਦੂਜੇ ਪਾਣੀ ਦੇ ਉੱਤੇ ਆ ਕੇ ਸੋਕਾ ਲਵਾ ਲਿਆ। ਹੁਣ ਜਿੱਦਾਂ ਆਪਾਂ ਨੇ ਜਿਹੜਾ ਕਣਕ ਨੂੰ ਪਾਣੀ ਲਾਏ ਨੂੰ ਤਕਰੀਬਨ 5-6 ਦਿਨ ਹੋ ਗਏ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਸਾਰੀ ਉਹ ਕਣਕ ਆਪਣੀ ਸਿਰੇ ਤੱਕ ਇਦਾਂ ਦੀ ਹੈ, ਕਿਸੇ ਕੋਈ ਤੱਤ ਦੀ ਘਾਟ ਨਹੀਂ, ਕੋਈ ਆਪਾਂ ਹਾਲੇ ਤੱਕ ਇਹਦੇ ਤੇ ਸਪਰੇਅ ਨਹੀਂ ਕੀਤੀ। ਬਸ ਇਹੀ ਖਾਸ ਇੱਕ ਧਿਆਨ ਹੁੰਦਾ। ਹੁਣ ਸਾਰੇ ਬੰਦੇ ਕਹਿ ਦਿੰਦੇ ਆ ਬਾਈ ਅਸੀਂ ਕਿਹੜੇ ਖੇਤੀ ਨਹੀਂ ਕਰਦੇ, ਸਾਨੂੰ 40-40 ਸਾਲ ਹੋ ਗਏ ਖੇਤੀ ਕਰਦੇ ਨੂੰ, ਵੀ ਤੁਸੀਂ ਕਿਹੜੇ ਹੁਣ ਆਪਣਾ ਜਿਹੜੇ ਗਿਆਨ ਵੰਡਣ ਲੱਗ ਜਾਂਦੇ। ਸੋ ਦੇਖੋ, ਚਾਹੇ 40 ਸਾਲ ਹੋ ਗਏ, ਚਾਹੇ 50 ਸਾਲ ਹੋ ਗਏ ਖੇਤੀ ਕਰਦਿਆਂ ਨੂੰ, ਖੇਤੀ ਦਾ ਭੇਤ ਕੋਈ ਨਹੀਂ ਪਾ ਸਕਿਆ, ਕਿਉਂਕਿ ਖੇਤੀ ਦੇ ਵਿੱਚ ਹਰ ਸਾਲ ਮੌਸਮ ਆਪਣਾ ਨਵੇਂ ਤਰੀਕੇ ਦਾ ਹੁੰਦਾ। ਹੁਣ ਮੰਨ ਲਓ ਜੇ ਆਪਾਂ ਹੁਣ 20 ਤਰੀਕ ਨੂੰ ਮੌਸਮ ਖਰਾਬ ਰਿਹਾ ਦਸੰਬਰ ਦੇ ਵਿੱਚ ਜਾਂ ਜਨਵਰੀ, ਹੁਣ ਅੱਜ 5 ਜਨਵਰੀ ਹੋ ਗਈ, ਜੇ 5 ਜਨਵਰੀ ਨੂੰ ਅੱਜ ਧੁੱਪ ਹੈ, ਜ਼ਰੂਰੀ ਨਹੀਂ ਹੈਗਾ ਵੀ ਅਗਲੇ ਸਾਲ ਵੀ 5 ਜਨਵਰੀ ਨੂੰ ਧੁੱਪ ਹੋਵੇ, ਹੋ ਸਕਦਾ ਅਗਲੇ ਸਾਲ 5 ਜਨਵਰੀ ਨੂੰ ਮੀਂਹ ਪੈਂਦਾ ਹੋਵੇ। ਸੋ ਇਹਦੇ ਵਿੱਚ ਬਾਈ ਕੋਈ ਤਜਰਬਾ ਨਹੀਂ ਖੇਤੀ ਦੇ ਵਿੱਚ। ਤਜਰਬਾ ਇੰਨਾ ਕਿ ਵੀ ਤੁਹਾਨੂੰ ਇੰਨੀ ਕੁ ਸਮਝ ਚਾਹੀਦੀ ਆ ਵੀ ਤੁਸੀਂ ਜਿਹੜਾ ਖੇਤੀ ਦਾ ਕਰੈਕਟਰ ਆ, ਫਸਲ ਦਾ ਕਰੈਕਟਰ ਆ, ਤੁਸੀਂ ਉਹਨੂੰ ਸਮਝ ਸਕੋ ਜਾਂ ਖੇਤੀ ਨੂੰ ਤੁਸੀਂ ਸਮਝ ਸਕੋ, ਮੌਸਮ ਦੇ ਹਿਸਾਬ ਨਾਲ ਜਿਹੜਾ ਖੇਤੀ ਆ, ਖੇਤੀ ਦੇ ਵਿੱਚ ਧਿਆਨ ਦੇ ਸਕੋ। ਸਭ ਤੋਂ ਵੱਡੀ ਚੀਜ਼ ਤਾਂ ਇਹੀ ਆ, ਕਿਉਂਕਿ ਹਰ ਇੱਕ ਬੰਦਾ ਮਤਲਬ ਕਿ ਜਿਹੜੀਆਂ ਵੀਡੀਓ ਪਿਛਲੇ ਸਾਲ ਪਾਤੀਆਂ ਉਹ ਆਪਾਂ ਇਸ ਸਾਲ ਨਹੀਂ ਪਾ ਸਕਦੇ, ਕਿਉਂਕਿ ਇਸ ਸਾਲ ਇੱਕ ਨਵਾਂ ਤਜਰਬਾ ਹਰੇਕ ਕਿਸਾਨ ਦਾ, ਹਰੇਕ ਖੇਤੀ ਕਰਨ ਵਾਲੇ ਦਾ। ਸੋ ਜਿੱਦਾਂ ਹੁਣ ਪਿਛਲੇ ਦਿਨਾਂ ਦੇ ਵਿੱਚ ਧੁੱਪ ਨਹੀਂ ਨਿਕਲੀ, ਇੱਕ ਤਾਂ ਉਹਦੇ ਕਰਕੇ ਜਿਹੜੀ ਬੂਟਿਆਂ ਦੇ ਵਿੱਚ ਤੱਤਾਂ ਦੀ ਅਪਟੇਕ ਰੁਕੀ ਆ, ਕਣਕ ਪੀਲੀ ਪਈ ਆ। ਦੂਜਾ ਜਿਹੜਾ ਆਪਾਂ ਪਾਣੀ ਨਹੀਂ ਲਾਇਆ, ਜਿੱਦਾਂ ਇੱਕ ਡਰਾਵਣਾ ਮਾਹੌਲ ਬਣਾ ਦਿੱਤਾ ਵੀ ਬਾਈ ਮੀਂਹ ਬਹੁਤ ਦੱਸਿਆ ਵਾ ਪੰਜਾਬ ਦੇ ਵਿੱਚ, ਜਿਹਦੇ ਕਰਕੇ ਕਈ ਬੰਦਿਆਂ ਨੇ ਇਹ ਸੋਚ ਕੇ ਪਾਣੀ ਨਹੀਂ ਲਾਇਆ ਵੀ ਜੇ ਪਾਣੀ ਲਾਤਾ ਵੀ ਕਿਤੇ ਜੇ ਉੱਪਰੋਂ ਮੀਂਹ ਪੈ ਗਿਆ ਵੀ ਕਣਕ ਸਾਡੀ ਪਤਾ ਨਹੀਂ ਬਿਲਕੁਲ ਹੀ ਤਬਾਹ ਹੋ ਜੂਗੀ। ਸੋ ਇਸ ਕਰਕੇ ਆਪਾਂ ਬਾਈ ਪਾਣੀ ਲਾਤਾ ਸੀਗਾ, ਆਪਾਂ ਨੂੰ ਪਤਾ ਸੀਗਾ ਮੌਸਮ ਦਾ ਵੀ ਚਲੋ ਕੁਦਰਤ ਦਾ ਤਾਂ ਨਹੀਂ ਪਤਾ, ਪਰ ਇੰਨਾ ਕੁ ਪਤਾ ਸੀਗਾ ਵੀ ਜੇ ਮੀਂਹ 10-20% ਪੈ ਵੀ ਗਿਆ ਤਾਂ ਕੋਈ ਫਰਕ ਨਹੀਂ ਪੈਣਾ। ਪਰ ਜੇ ਇਸ ਸਟੇਜ ਤੇ ਆ ਕੇ 55-60 ਦਿਨ ਦੀ ਕਣਕ ਤੇ ਆ ਕੇ ਸੋਕਾ ਲੱਗ ਗਿਆ। ਇਸ ਸਮੇਂ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਬੂਟੇ ਨੂੰ ਤੱਤਾਂ ਦੀ। ਤੱਤ ਬੇਸ਼ੱਕ ਤੁਹਾਡੀ ਜ਼ਮੀਨ ਦੇ ਵਿੱਚ ਪਏ ਆ, ਉਹਨੇ ਮੋਇਸਚਰ ਦੇ ਨਾਲ ਅਪਟੇਕ ਕਰਨਾ। ਦੂਜਾ ਮਤਲਬ ਕਿ ਹੁੰਦਾ ਵੀ ਇੱਕ ਕਨਫਿਊਜ਼ ਰਹਿੰਦੇ ਵੀ ਜੇ ਮੈਗਨੀਜ਼ ਤੇ ਮੈਗਨੀਸ਼ੀਅਮ ਦੇ ਵਿੱਚ ਹੁਣ ਬਹੁਤ ਜ਼ਿਆਦਾ ਇੱਕ ਚੱਲਦਾ ਵੀ ਜੇ ਕਣਕ ਪੀਲੀ ਪੈ ਗਈ, ਕੋਈ ਕਹਿੰਦਾ ਬਾਈ ਮੈਗਨੀਸ਼ੀਅਮ ਦੀ ਸਪਰੇਅ ਕਰ ਦੇ, ਕੋਈ ਕਹਿੰਦਾ ਬਾਈ ਮੈਗਨੀਜ਼ ਦੀ ਸਪਰੇਅ ਕਰ ਦੇ। ਪਹਿਲਾਂ ਤਾਂ ਜ਼ਿਆਦਾਤਰ ਭਰਾਵਾਂ ਨੂੰ ਇਹੀ ਨਹੀਂ ਪਤਾ ਵੀ ਦੋਵੇਂ ਤੱਤਾਂ ਦੇ ਵਿੱਚ ਫਰਕ ਕੀ ਹੈ। ਮੈਗਨੀਜ਼ ਤੇ ਮੈਗਨੀਸ਼ੀਅਮ ਦੋਵੇਂ ਬਾਈ ਅਲੱਗ-ਅਲੱਗ ਤੱਤ ਆ, ਤੁਸੀਂ ਇਹਨਾਂ ਨੂੰ ਇੱਕ ਨਾ ਸਮਝੋ, ਠੀਕ ਆ। ਦੇਖੋ ਜਿਹੜਾ ਹੈਗਾ ਆਪਣਾ ਮੈਗਨੀਸ਼ੀਅਮ, ਇਹ ਹੈਗਾ ਸੈਕੰਡਰੀ ਨਿਊਟ੍ਰੀਐਂਟ। ਇਹਦੇ ਵਿੱਚ ਆਪਣਾ ਕੈਲਸ਼ੀਅਮ ਆ ਜਾਂਦਾ, ਸਲਫਰ ਆ ਜਾਂਦਾ ਤੇ ਮੈਗਨੀਸ਼ੀਅਮ ਆ ਜਾਂਦਾ। ਇਹ ਸੈਕੰਡਰੀ ਦੇ ਵਿੱਚ ਆ ਜਾਂਦਾ। ਤੇ ਜਿਹੜਾ ਹੈਗਾ ਮੈਗਨੀਜ਼, ਇਹ ਹੈਗਾ ਆਪਣਾ ਮਾਈਕਰੋ ਨਿਊਟ੍ਰੀਐਂਟ, ਛੋਟੇ ਤੱਤਾਂ ਦੇ ਵਿੱਚ ਆਉਂਦਾ ਜਿਹੜਾ ਮੈਗਨੀਜ਼। ਦੇਖੋ ਮੈਗਨੀਜ਼ ਜਿਹੜਾ ਹੁੰਦਾ ਇਹ ਬੂਟੇ ਦੇ ਵਿੱਚ ਮੂਵੇਬਲ ਹੁੰਦਾ। ਕਹਿਣ ਦਾ ਮਤਲਬ ਜਿਹੜਾ ਮੈਗਨੀਸ਼ੀਅਮ ਹੈ, ਮੈਗਨੀਸ਼ੀਅਮ ਦਾ ਕੰਮ ਵੀ ਸੇਮ ਆਪਣਾ ਜਿਹੜਾ ਨਾਈਟ੍ਰੋਜਨ ਵਾਲਾ, ਇਹ ਕਲੋਰੋਫਿਲ ਦੇ ਵਿੱਚ ਜਿਹੜਾ ਵਾਧਾ ਕਰਦਾ, ਕਲੋਰੋਫਿਲ ਦਾ ਇੱਕ ਪਾਰਟ ਹੁੰਦਾ ਮੈਗਨੀਸ਼ੀਅਮ। ਤੇ ਇਹ ਦੋਨਾਂ ਦੇ ਵਿੱਚ ਪਹਿਲਾਂ ਤਾਂ ਤੁਹਾਨੂੰ ਮੈਂ ਫਰਕ ਇਸੇ ਕਰਕੇ ਸਮਝਾ ਰਿਹਾ ਵੀ ਤੁਹਾਨੂੰ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗ ਸਕੇ। ਜਿੱਦਾਂ ਜਿਹੜਾ ਮੈਗਨੀਜ਼ ਆ, ਇਹ ਮਾਈਕਰੋ ਨਿਊਟ੍ਰੀਐਂਟ ਆ, ਛੋਟੇ ਤੱਤਾਂ ਦੇ ਵਿੱਚ ਆਉਂਦਾ। ਇਹ ਬੂਟੇ ਦੇ ਵਿੱਚ ਬਾਈ ਜਿਹੜੇ ਕਣਕ ਆ ਜਾਂ ਕੋਈ ਵੀ ਫਸਲ ਆ, ਉਹਦੇ ਵਿੱਚ ਜਿਹੜੀ ਤੱਤਾਂ ਦੀ ਅਵੇਲੇਬਿਲਟੀ ਕਰਾਉਂਦਾ, ਮਤਲਬ ਕਿ ਅਵੇਲੇਬਲ ਕਰਾਉਂਦਾ ਤੱਤਾਂ ਨੂੰ। ਇਹ ਕਿਸੇ ਤਾਂ ਇੱਦਾਂ ਨਹੀਂ ਹੈਗਾ ਵੀ ਇਹਨੇ ਕੋਈ ਮੈਗਨੀਜ਼ ਨੇ ਆਪ ਤੱਤ ਬਣ ਕੇ ਬੂਟੇ ਦੇ ਵਿੱਚ ਕੰਮ ਕਰਨੇ, ਜਿਹੜੇ ਹੋਰ ਵੀ ਤੱਤ ਤੁਹਾਡੀ ਜ਼ਮੀਨ ਦੇ ਵਿੱਚ ਜਾਂ ਬੂਟੇ ਦੇ ਵਿੱਚ ਰੁਕੇ ਪਏ ਆ, ਉਹਨਾਂ ਨੂੰ ਇਹ ਉਪਲਬਧ ਕਰਾਉਂਦਾ ਬੂਟੇ ਦੇ ਲਈ। ਤੇ ਜਿਹੜਾ ਬਾਈ ਮੈਗਨੀਸ਼ੀਅਮ ਹੁੰਦਾ, ਮੈਗਨੀਸ਼ੀਅਮ ਹੁੰਦਾ ਬੂਟੇ ਦੇ ਵਿੱਚ ਮੂਵੇਬਲ। ਜਿੱਦਾਂ ਹੁਣ ਮੈਗਨੀਸ਼ੀਅਮ ਦੀ ਜੇ ਘਾਟ ਆਉਂਦੀ ਆ ਤਾਂ ਇਹ ਜਦੋਂ ਬੂਟੇ ਨੂੰ ਨਵੇਂ ਪੱਤੇ ਫੁੱਟਦੇ, ਇਹ ਨਵੇਂ ਪੱਤਿਆਂ ਵੱਲ ਚੱਲ ਜਾਂਦਾ, ਤੇ ਜੇ ਪੁਰਾਣੇ ਪੱਤਿਆਂ ਦੇ ਵਿੱਚ ਜਿਹੜੀ ਘਾਟ ਆਉਂਦੀ ਆ ਮੈਗਨੀਸ਼ੀਅਮ ਦੀ। ਤੇ ਜਿਹੜਾ ਮੈਗਨੀਜ਼ ਆ ਇਹ ਇਹਦੇ ਉਲਟਾ, ਮਤਲਬ ਕਿ ਇਹਦੀ ਘਾਟ ਜਿਹੜੀ ਇਹ ਮੂਵੇਬਲ ਨਹੀਂ ਹੁੰਦਾ, ਜੇ ਇਹਦੀ ਪੁਰਾਣੇ ਪੱਤਿਆਂ ਦੇ ਵਿੱਚ ਇਹਦੀ ਨਵੇਂ ਪੱਤਿਆਂ ਦੇ ਵਿੱਚ ਘਾਟ ਆਉਂਦੀ। ਜਿੱਦਾਂ ਬੂਟੇ ਨੂੰ ਨਵੇਂ ਪੱਤੇ ਨਿਕਲਦੇ ਆ ਜਿਹੜੇ ਉੱਪਰ, ਤੇ ਇਹਦੀ ਮੈਗਨੀਜ਼ ਦੀ ਘਾਟ ਉਹਦੇ ਵਿੱਚ ਆਉਂਦੀ ਹੈ, ਪੁਰਾਣੇ ਪੱਤਿਆਂ ਦੇ ਵਿੱਚ ਨਹੀਂ ਘਾਟ ਆਉਂਦੀ ਹੈਗੀ। ਤੇ ਮੈਗਨੀਸ਼ੀਅਮ ਜਿਹੜਾ ਮੂਵੇਬਲ ਹੈ, ਇਹਦੀ ਪੁਰਾਣੇ ਪੱਤਿਆਂ 'ਚ ਘਾਟ ਆਊਗੀ, ਨਵਿਆਂ 'ਚ ਇਹਨੇ ਮੂਵ ਹੋ ਜਾਣਾ। ਸੋ ਦੋਵਾਂ ਦੇ ਵਿੱਚ ਤਾਂ ਇਹ ਫਰਕ ਹੁਣ ਜਿਹੜੇ ਭਰਾ ਸਮਝ ਲੈਣਗੇ ਤਾਂ ਉਹਨਾਂ ਦੇ ਕਿਤੇ ਗੱਲ ਕੰਮ ਆ ਜਾਊਗੀ। ਤੇ ਜਿਹੜਾ ਬਾਈ ਮੈਗਨੀਸ਼ੀਅਮ ਹੈ, ਜਿਹੜੀ ਮੁੱਖ ਤੌਰ ਤੇ ਘਾਟ ਆਉਂਦੀ ਹੈ, ਦੇਖੋ ਸਭ ਤੋਂ ਪਹਿਲਾਂ ਹੁੰਦਾ ਵੀ ਮਿੱਟੀ ਦੀ ਪਰਖ, ਮਿੱਟੀ ਬਾਰੇ ਆਪਣੀ ਬਾਰੇ, ਖੇਤ ਦੀ ਬਾਰੇ ਪਤਾ ਹੋਣਾ। ਜਿਹੜੀ ਮੈਗਨੀਸ਼ੀਅਮ ਦੀ ਘਾਟ ਆ ਉਹ 6 pH level ਤੋਂ ਥੱਲੇ ਆਉਂਦੀ ਆ। ਜਿਹੜੀ ਮਿੱਟੀ ਦਾ pH level 6 ਤੋਂ ਉੱਤੇ ਆ, ਉਹਦੇ ਵਿੱਚ ਬਾਈ ਮੈਗਨੀਸ਼ੀਅਮ ਦੀ ਘਾਟ ਨਹੀਂ ਆਉਂਦੀ। ਤੇ ਜਿਹੜਾ ਮੈਗਨੀਜ਼ ਹੈ, ਮੈਗਨੀਜ਼ ਦੀ ਘਾਟ ਆਉਂਦੀ ਹੈ 7 pH ਤੋਂ ਉੱਤੇ ਵਾਲੀ ਮਿੱਟੀ ਦੇ ਵਿੱਚ, ਜਿੱਥੇ pH level ਆਪਣਾ 7 ਤੋਂ ਜ਼ਿਆਦਾ ਆ, ਉੱਥੇ ਜਿਹੜੀ ਮੈਗਨੀਜ਼ ਦੀ ਘਾਟ ਆਉਂਦੀ ਆ। ਸੋ ਮਿੱਟੀ ਦੀ ਜਿਹੜੀ pH level ਨੂੰ ਮੇਨਟੇਨ ਰੱਖਣਾ ਸਭ ਤੋਂ ਵੱਡਾ ਕੰਮ ਹੁੰਦਾ। ਚਲੋ ਇਹਨੂੰ ਮੇਨਟੇਨ ਆਪਾਂ ਨਹੀਂ ਰੱਖ ਸਕਦੇ, ਕਿਉਂਕਿ ਬਹੁਤ ਭਰਾ ਜਿੱਦਾਂ ਆਪਣੀ ਮਨਮਰਜ਼ੀ ਜਾਂ ਦੁਕਾਨਾਂ ਵਾਲਿਆਂ ਦੇ ਬੰਦਸ਼ ਦੇ ਵਿੱਚ ਆ ਕੇ ਜਿਹੜੇ ਤੱਤ ਸਿੱਟੀ ਜਾਂਦੇ ਆ, ਸੋ ਤੱਤ ਜਿਹੜੇ ਆਪਣੇ ਵਿਅਰਥ ਜਾਂਦੇ ਆ, ਜਿਹਦੇ ਕਰਕੇ ਆਪਣਾ ਮਿੱਟੀ ਦਾ pH level ਵੀ ਜਿਹੜਾ ਅਨਬੈਲੈਂਸ ਹੁੰਦਾ, ਵਿਗੜਦਾ। ਸੋ ਇਹ ਤਾਂ ਦੋਵਾਂ ਦੇ ਵਿੱਚ ਤੁਹਾਨੂੰ ਫਰਕ ਪਤਾ ਲੱਗ ਗਿਆ ਹੋਊਗਾ। ਹੁਣ ਆਪਾਂ ਗੱਲ ਕਰਦੇ ਹਾਂ ਵੀ ਦੇਖੋ ਜਿਹੜੇ ਭਰਾਵਾਂ ਦੀ ਕਣਕ ਪੀਲੀ ਪੈ ਗਈ ਆ, ਹੁਣ ਧੁੱਪ ਨਿਕਲੀ, ਜੇ 5-4 ਦਿਨ ਦੇ ਵਿੱਚ ਧੁੱਪ ਲੱਗ ਗਈ ਕਣਕ ਨੂੰ, ਕਣਕ ਨੇ ਜਿਹੜਾ ਆਟੋਮੈਟਿਕ ਜਿਹੜਾ ਰੰਗ ਬਣਾਉਣਾ ਸ਼ੁਰੂ ਕਰ ਦੇਣਾ। ਇੰਨੀ ਛੇਤੀ ਕੋਈ ਕਾਹਲੀ ਨਾ ਕਰਿਓ ਵੀ ਤੁਸੀਂ ਦਮਾਦਮ ਕੋਈ ਸਪਰੇਅ ਕਰੋ ਜਾਂ ਕੋਈ ਹੁਣ ਇਹਦੇ ਵਿੱਚ ਸ਼ੁਰੂ ਕਰ ਦਿਓ ਯੂਰੀਆ 'ਚ ਰਲਾ ਕੇ ਪਾਉਣਾ। ਸੋ ਉਸ ਚੀਜ਼ ਦਾ ਜਿਹੜਾ ਅੱਗੇ ਜਾ ਕੇ ਨੁਕਸਾਨ ਹੋਣਾ, ਜੇ ਆਪਾਂ 60-65 ਦਿਨ ਤੇ ਕੋਈ ਯੂਰੀਆ ਪਾ ਦਿੰਦੇ ਆ। ਬਾਈ ਚਾਂਸ ਅਪ੍ਰੈਲ ਦੇ ਵਿੱਚ ਜਾ ਕੇ ਕਿਤੇ ਮੌਸਮ ਵਿਗੜਦਾ, ਮਾੜੇ ਮੋਟੇ ਹੱਲੇ ਝੋਲੇ ਆ ਗਏ, ਤਾਂ ਕਣਕ ਨੇ ਬਿਲਕੁਲ ਧਰਤੀ ਨਾਲ ਲੱਗ ਜਾਣਾ, ਜਿਹਦੇ ਕਰਕੇ ਜਿਹੜਾ ਤੁਹਾਡਾ ਝਾੜ ਦਾ ਨੁਕਸਾਨ ਹੋਣਾ। ਕੋਸ਼ਿਸ਼ ਕਰੋ ਵੀ 55 ਦਿਨ ਤੱਕ ਵੱਧ ਤੋਂ ਵੱਧ ਤੁਸੀਂ ਜਿਹੜਾ ਲਾਸਟ ਯੂਰੀਆ ਉਹ ਕੰਪਲੀਟ ਕਰ ਦਿਓ ਮੇਰੇ ਹਿਸਾਬ ਨਾਲ। ਬਾਕੀ ਦੇਖੋ ਸਾਰਿਆਂ ਦਾ ਆਪੋ ਆਪਣਾ, ਜ਼ਰੂਰੀ ਨਹੀਂ ਹੈਗਾ, ਕਈ ਭਰਾਵਾਂ ਦੀ ਕਣਕ ਐਂ ਹੁੰਦਾ ਵੀ 70 ਦਿਨ ਤੇ ਵੀ ਬਿਲਕੁਲ ਹਲਕੀ ਖੜ੍ਹੀ ਹੁੰਦੀ ਹੈ, 65 ਦਿਨ ਤੇ ਵੀ ਹਲਕੀ ਖੜ੍ਹੀ ਹੁੰਦੀ ਹੈ। ਉਹ ਤੁਸੀਂ ਆਪਣੇ ਖੇਤ ਦਾ ਤਜਰਬਾ ਜਿਹੜਾ ਆਪ ਦੇਖਣਾ, ਉੱਥੇ ਤੁਸੀਂ ਉਸ ਹਿਸਾਬ ਨਾਲ ਜਿਹੜਾ ਯੂਰੀਆ ਪਾਉਣਾ। ਪਰ ਜਿੱਥੇ ਕਣਕ ਵਧੀਆ ਖੜ੍ਹੀ ਹੈ, ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਉੱਥੇ ਤੁਸੀਂ 55 ਦਿਨ ਤੱਕ ਜਿਹੜਾ ਯੂਰੀਆ ਆਪਣਾ ਕੰਪਲੀਟ ਕਰ ਲਓ। ਸੋ ਪਾਣੀ ਨੂੰ ਬਿਲਕੁਲ ਵੀ ਬਾਈ ਇਗਨੋਰ ਨਹੀਂ ਕਰਨਾ। ਜਿੱਦਾਂ ਹੁਣ ਆਪਾਂ ਗੱਲ ਕਰੀਏ ਵੀ ਜਿਹੜੇ ਤੱਤ ਹੈ, ਤੱਤ ਤੁਹਾਡੇ ਜੇ ਮਿੱਟੀ ਦੇ ਵਿੱਚ ਪਏ ਆ, ਸੋ ਹੁਣ ਉਹਨਾਂ ਨੂੰ ਮਤਲਬ ਕਿ ਬੂਟੇ ਦੇ ਵਿੱਚ ਲੱਗਣ ਦਿਓ, ਅਪਟੇਕ ਹੋਣ ਦਿਓ, ਜੇ ਦੂਜਾ ਪਾਣੀ ਲੱਗਦਾ ਲਾ ਦਿਓ, ਕਿਉਂਕਿ ਜਿਹੜੀ ਮਿੱਟੀ ਆ, ਧਰਤੀ ਆ, ਧਰਤੀ ਨੂੰ ਮਾਂ ਦਾ ਦਰਜਾ ਇਸ ਕਰਕੇ ਹੀ ਦਿੱਤਾ ਸੀ ਆਪਣੇ ਪੁਰਖਿਆਂ ਨੇ ਵੀ ਜਿਹੜੀ ਕੋਈ ਵੀ ਫਲ ਆ ਜਾਂ ਬੂਟਾ ਕੋਈ ਫਸਲ ਹੈ, ਉਹਦੀ 80% ਤੱਕ ਜਿਹੜੀ ਦੇਖ ਰੇਖ ਉਹ ਮਿੱਟੀ ਆਪ ਕਰ ਲੈਂਦੀ ਆ। ਬੰਦੇ ਪਹਿਲਾਂ ਤਾਂ 100% ਹੀ ਕਰ ਲੈਂਦੀ ਹੁੰਦੀ, ਜਦੋਂ ਮਤਲਬ ਕਿ ਪਹਿਲੇ ਸਮਿਆਂ ਦੇ ਵਿੱਚ ਇੰਨੇ ਜ਼ਹਿਰ ਨਹੀਂ ਸੀ ਮਿੱਟੀ ਦੇ ਵਿੱਚ, ਜਾਂ ਮਤਲਬ ਕਿ ਨੋਰਮਲ ਵੀ ਕੋਈ ਕੀਟਨਾਸ਼ਕ ਆਪਾਂ ਜ਼ਿਆਦਾ ਨਹੀਂ ਸੀ ਵਰਤਦੇ, ਕਣਕਾਂ ਦੀ ਜਾਂ ਹਰੇਕ ਫਸਲ ਦੀ ਗੋਡੀ ਹੁੰਦੀ ਸੀ ਉਦੋਂ, ਗਡਾਈ ਕਰਦੇ ਹੁੰਦੇ ਸੀ, ਮਤਲਬ ਕਿ ਇਹ ਨਹੀਂ ਹੈਗਾ ਵੀ ਆਪਾਂ ਸਪਰੇਅ ਕਰਦੇ ਹੁੰਦੇ। ਉਦੋਂ ਜਿਹੜੀ ਮਿੱਟੀ ਆਪਣੀ ਘੱਟੋ ਘੱਟ 90-95% ਤੱਕ ਆਪਣੀ ਜਿਹੜੀ ਬੱਚਾ ਕਹਿ ਦਿੰਦੇ ਆਪਾਂ ਫਸਲ ਨੂੰ, ਮਿੱਟੀ ਦੇ ਬੱਚੇ ਆ, ਇਹਨਾਂ ਦੀ ਦੇਖ ਰੇਖ ਆਪ ਕਰ ਲੈਂਦੀ। ਪਰ ਹੁਣ ਆਪਾਂ ਨੂੰ ਜਿਹੜੀ 80% ਮਿੱਟੀ ਫਿਰ ਵੀ ਆਪਣੇ ਤੱਤ ਜਿਹੜੇ ਫਸਲ ਦੇ ਵਿੱਚ ਪੂਰੇ ਕਰ ਦਿੰਦੀ ਹੈ, 20% ਆਪਾਂ ਨੂੰ ਦੇਖ ਰੇਖ ਦੀ ਲੋੜ ਹੁੰਦੀ ਹੈ। ਸੋ ਆਪਾਂ ਉਹਨੂੰ ਜੇ ਟਾਈਮ ਨਾਲ ਕਰ ਲਈਏ ਤਾਂ ਵਧੀਆ ਗੱਲ ਹੈ। ਇਹੀ ਸੀਗਾ ਵੀ ਬਾਈ ਮੇਨ ਜੇ ਕਣਕ ਤੁਹਾਡੀ ਪੀਲੀ ਪੈਂਦੀ ਆ ਤਾਂ ਥੋੜ੍ਹਾ ਜਿਹਾ 5-4 ਦਿਨ ਧੁੱਪ ਲੱਗਣ ਦਿਓ। ਉਹਦੇ ਤੋਂ ਬਾਅਦ ਜੇ ਫੇਰ ਵੀ ਤੁਹਾਡੀ ਪ੍ਰੋਬਲਮ ਨਹੀਂ ਹੱਲ ਹੁੰਦੀ ਹੈਗੀ, ਫਿਰ ਤੁਸੀਂ ਉਹਦੇ ਤੇ ਇੱਕ ਜਿੰਕ ਦੀ ਸਪਰੇਅ ਕਰ ਸਕਦੇ ਹੋ। ਜਾਂ ਜਿੰਕ ਨੂੰ ਮੈਂ ਤਾਂ ਬਾਈ ਇੱਕ ਖੇਤ ਦੇ ਵਿੱਚ ਐਤਕੀ ਤਜਰਬਾ ਕੀਤਾ, ਜਿੰਕ ਜਿਹੜਾ 5, 5.5 ਕਿਲੋ ਰੇਹ ਦੇ ਵਿੱਚ ਰਲਾ ਕੇ ਪਾਇਆ, ਬਹੁਤ ਵਧੀਆ ਰਿਜ਼ਲਟ ਰਿਹਾ। ਤੁਸੀਂ ਵੀ ਪਾ ਸਕਦੇ ਹੋ, ਪਰ ਥੋੜ੍ਹਾ ਜਿਹਾ ਚਲੋ ਕੋਸਟਲੀ ਪੈ ਜਾਂਦਾ ਉਹਦਾ ਤਰੀਕਾ। ਜੇ ਆਪਾਂ ਸਪਰੇਅ ਕਰੀਏ, ਸਪਰੇਅ ਨਾਲ ਵੀ ਜਿਹੜੀ ਜਿੰਕ ਦੀ ਘਾਟ ਜਾਂ ਮੈਗਨੀਜ਼ ਦੀ ਘਾਟ ਜਿਹੜੀ ਆਪਾਂ ਪੂਰੀ ਕਰ ਸਕਦੇ ਹਾਂ। ਮੈਗਨੀਜ਼ ਦੀ ਘਾਟ ਦਾ ਬਾਈ ਮੇਨ ਰੀਜ਼ਨ ਤਾਂ ਇਹੀ ਹੁੰਦਾ ਵੀ ਪੀਐਚ ਲੈਵਲ ਜੇ 7 ਤੋਂ ਉੱਤੇ ਤਾਂ ਆਉਂਦੀ ਆ। ਮੌਸਮ ਖਰਾਬ ਰਹਿ ਜਾਵੇ, ਕੋਈ ਖੇਤ ਪਾਣੀ ਨਹੀਂ ਖਾਂਦਾ, ਜਿੱਥੇ ਜ਼ਿਆਦਾ ਟਾਈਮ ਪਾਣੀ ਖੜ੍ਹ ਜਾਂਦਾ ਉੱਥੇ ਆਉਂਦੀ ਆ। ਉੱਥੇ ਤੁਸੀਂ ਜਿਹੜੀ ਮੈਗਨੀਜ਼ ਦੀ ਸਪਰੇਅ ਕਰ ਸਕਦੇ ਹੋ, ਪਲੱਸ ਜਿਹੜਾ ਜਿੰਕ ਆ, ਜਿੰਕ ਦੀ ਕਰ ਸਕਦੇ ਹੋ। ਹੋਰ ਛੋਟੇ ਤੱਤਾਂ ਦੀ ਤੁਸੀਂ ਆਪਣੀ ਮਨਮਰਜ਼ੀ ਨਾਲ ਜੋ ਕਰਨਾ ਕਰ ਸਕਦੇ ਹੋ, ਆਪਾਂ ਤੁਹਾਨੂੰ ਨਹੀਂ ਰੋਕ ਸਕਦੇ। ਪਰ ਆਪਾਂ ਹਾਲੇ ਤੱਕ ਕਣਕ ਦੇ ਵਿੱਚ ਕੋਈ ਸਪਰੇਅ ਨਹੀਂ ਕੀਤੀ, ਕੋਈ ਕੁਝ ਨਹੀਂ ਕੀਤਾ, ਟਾਈਮ ਨਾਲ ਪਾਣੀ ਲਾਤਾ। ਸੋ ਜਿਹੜੇ ਆਪਾਂ ਜੋ ਇਹਦੇ 'ਚ ਕੀਤਾ ਉਹਦੀਆਂ ਬਕਾਇਦਾ ਚੈਨਲ ਤੇ ਵੀਡੀਓ ਪਈਆਂ। ਸੋ ਵੀਡੀਓ ਮੇਰਾ ਵੀਰ ਜ਼ਿਆਦਾ ਲੰਬੀ ਹੋ ਜਾਣੀ ਆ, ਇਸੇ ਕਰਕੇ ਸਾਰੇ ਭਰਾਵਾਂ ਦਾ ਬਾਈ ਦਿਲੋਂ thank you, ਗੁੱਸਾ ਗਿਲਾ ਮਾਫ ਕਰਿਓ। ਸੋ ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ। Thank you by.